ਕਹਿੰਦੇ ਪੁੱਤ ਕਪੁੱਤ ਹੋ ਜਾਂਦੇ ਆ, ਪਰ ਧੀਆਂ ਵੀ ਅੱਜ ਐ ਹੋ ਗਈਆਂ।
ਉੱਥੇ ਬਿਠਾ ਕੇ ਗਏ ਨੇ ਮੈਨੂੰ, ਕਹਿੰਦੇ ਤੈਨੂੰ ਮੋਗੇ ਲੈ ਜਾਣੇ।
ਕੌਣ ਕਹਿੰਦੇ?
ਉਹ ਜਿਹੜੇ ਲੈ ਗਏ ਮੁੰਡੇ।
ਉਹ ਕੌਣ ਸੀ ਮੁੰਡੇ?
ਇਹਨੂੰ ਨਹੀਂ ਪਤਾ ਕੌਣ ਸੀ।
ਕਿਹਨੇ ਭੇਜਿਆ ਸੀ ਉਹਨਾਂ ਨੂੰ?
ਉਹ ਮੇਰੀ ਵੱਡੀ ਕੁੜੀ ਨੇ।
ਇਹਦੇ ਮੁੰਡਾ ਹੈਗਾ ਕੋਈ?
ਵੀ ਜਿਹੜੇ ਬਾਪ ਨੇ ਪਾਲਿਆ ਸੀ, ਜੰਮਿਆ ਸੀ, ਉਹੀ ਸੁੱਟਤਾ। ਤੈਨੂੰ ਸੂਏ ਤੇ ਲਾ ਗਏ ਸੀ?
ਸੂਏ ਤੇ ਸੁੱਟ ਗਏ ਸੀ।
ਸੁੱਟ ਗਏ ਸੀਗੇ। ਵੀ ਮਾਂ ਪਿਓ ਕਿੰਨੇ ਕੁ ਮਾੜੇ ਹੋਣ, ਜਿੰਨੇ ਵੀ ਮਾੜੇ ਹੋਣ ਮਾਂ, ਉਹਨਾਂ ਨੂੰ ਐ ਨਹੀਂ ਸੁੱਟੀ।
ਗਲੀ ਨੰਬਰ 3। ਜੈਨ ਦਾ ਠੇਕਾ। ਠੀਕ ਆ।
ਉਹ ਨਹਿਰ ਸੁੱਟਣ ਬਾਰੇ ਕਹਿੰਦੇ ਸੀ, ਪਰ ਉਹ ਸੂਏ ਦੇ ਕੰਢੇ ਹੀ ਸੁੱਟ ਗਏ, ਕਿਉਂਕਿ ਬੰਦਾ ਮਾਰਨਾ ਕਿਤੇ ਸੌਖਾ ਬਾਈ। ਅੱਜ ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਆ ਬਾਪੂ ਤੇ। ਸਰਦਾਰ ਸੁਖਦੇਵ ਸਿੰਘ ਸੈਣੀ, ਹੱਥਾਂ ਨੂੰ ਦੇਖੋ ਕਿਵੇਂ ਲੈਟਰਿਨ ਲੱਗੀ ਹੋਈ ਹੈ। ਹੁਣ ਇਹਦੇ ਵਿੱਚ ਕੌਣ ਗਲਤ ਕੌਣ ਸਹੀ, ਇਹਦਾ ਰੱਬ ਹੀ ਜਾਣਦਾ।
ਮੈਂ ਠੀਕ ਵੀ ਹੋ ਗਿਆ ਜੇ ਮੈਂ ਇਹਨਾਂ ਰੋਟੀ ਦਿੱਤੀ ਹੁੰਦੀ ਨਾ, ਰੋਟੀ ਕੁੱਤੇ ਨੇ।
ਕਿਹਨੇ ਨੀ ਦਿੱਤੀ ਰੋਟੀ?
ਬਾਪੂ ਨੇ।
ਬਾਪੂ ਦਾ ਮੁੰਡਾ ਚਿੱਟੇ ਨੇ ਖਾ ਲਿਆ। ਬਾਪੂ ਕਹਿੰਦਾ ਟੀਕੇ ਲਾਉਂਦਾ ਸੀ ਆਪ।
ਠੰਡੇ ਦਿਮਾਗ ਨਾਲ ਦੱਸੀਂ ਜਿਹੜਾ ਜਿਹੜਾ ਕੁਝ ਪੁੱਛਾਂਗੇ, ਠੀਕ ਆ? ਤੇਰਾ ਪਿੰਡ ਕਿਹੜਾ?
ਮੇਰੇ ਪਿੰਡ
ਲੁਧਿਆਣੇ। ਕਿੱਥੇ?
ਪੰਮੇ ਦੀ ਦੁਕਾਨਾਂ ਤੇ।
ਪੰਮੇ ਦੀ ਦੁਕਾਨਾਂ ਤੋਂ। ਇਹ
ਘਨੌੜਾ ਤੋਂ ਬਾਈ, ਉਹੀ ਸੂਏ ਦੇ ਕੋਲੇ ਵਾਲ ਨੂੰ ਆਉਂਦੀ ਆ ਸਾਡੀ, ਉਹਦੇ ਤੇ ਬਾਈ ਡਿੱਗਿਆ ਪਿਆ ਵਾ, ਜੋ ਸਾਨੂੰ ਮਿਲਿਆ ਵਾ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬਜ਼ੁਰਗ ਬਾਪੂ ਜੀ ਨੂੰ ਸਾਡੇ ਗਵਾਂਢੀ ਨਗਰ ਪਮਾਲ ਤੋਂ ਜਿਹੜੀ ਰੁੜਕੇ ਨੂੰ ਸੜਕ ਜਾਂਦੀ ਆ, ਉੱਥੇ ਸੂਏ ਦੀ ਪਟੜੀ ਤੇ ਬਜ਼ੁਰਗ ਕਿੰਨਾ ਸਮਾਂ ਪਹਿਲਾਂ ਮਿਲੇ ਬਾਈ ਤੁਹਾਨੂੰ ਇਹ?
ਇਹ ਸਾਨੂੰ ਆਥਣੇ ਮਿਲੇ ਵੀਰੇ, ਸਿੱਟਿਆ ਤਾਂ ਕਹਿੰਦਾ ਆਪ ਦੱਸਦਾ ਵੀ 2-3 ਵਜੇ ਦੇ ਆ ਮੈਂ।
ਵੀਰ ਮੈਂਬਰ ਪੰਚਾਇਤ ਆ, ਕੀ ਨਾਂ ਵੀਰੇ ਤੁਹਾਡਾ? ਸੁਖਦੇਵ ਸਿੰਘ ਆ ਵੀਰੇ ਦਾ ਨਾਂ ਵੀ, ਪਮਾਲ ਤੋਂ ਮੈਂਬਰ ਪੰਚਾਇਤ ਨੇ। ਅਸੀਂ ਇਹਨਾਂ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦੀ ਆ, ਸਾਡੇ ਗਵਾਂਢੀ ਨਗਰ ਤੋਂ ਨੇ, ਜਿਨ੍ਹਾਂ ਨੇ ਬਾਪੂ ਜੀ ਦੇ ਹਾਲਾਤਾਂ ਨੂੰ ਸਮਝਿਆ, ਦੇਖਿਆ ਤੇ ਪਛਾਣਿਆ ਤੇ ਆਪਦਾ ਫਰਜ਼ ਆ ਜਿਹੜਾ ਇਨਸਾਨੀਅਤ ਦਾ ਰਿਸ਼ਤਾ ਨਿਭਾਉਂਦੇ ਹੋਏ ਸਾਡੇ ਕੋਲੇ ਬਾਪੂ ਜੀ ਨੂੰ ਚੱਕ ਕੇ supneya da ghar ਦੇ ਵਿੱਚ ਲੈ ਕੇ ਆਏ ਆ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬਾਪੂ ਨੂੰ ਰਾਤ ਇੱਥੇ ਪਮਾਲ ਪਿੰਡ ਦੇ ਵਿੱਚ ਸੂਏ ਤੇ ਲਾਹ ਗਿਆ ਕੋਈ। ਬਾਪੂ ਦੇ ਦੋ ਜਵਾਈ ਆ, ਦੋ ਧੀਆਂ ਵਾ। ਬਾਪੂ ਦਾ ਘਰ ਬਾਪੂ ਦੱਸਦਾ ਲੁਧਿਆਣੇ ਸ਼ਿਮਲਾਪੁਰੀ ਗਿਆਨ ਦੇ ਠੇਕੇ ਕੋਲੇ ਘਰ ਆ ਬਾਪੂ।
ਗਿਆਨ ਦੇ ਠੇਕੇ ਕੋਲ।
ਹੈਂ?
ਗਿਆਨ ਦੇ ਠੇਕੇ।
ਗਿਆਨ ਦੇ ਠੇਕੇ ਕੋਲੇ।
ਗਿਆਨ ਦੇ ਠੇਕੇ।
ਸ਼ਿਮਲਾਪੁਰੀ ਚ ਪੈਂਦਾ।
ਹਾਂਜੀ ਹਾਂਜੀ।
ਬਾਪੂ, ਤੈਨੂੰ ਇੱਥੇ ਲਾਹ ਕੇ ਕੌਣ ਗਿਆ?
ਮੋਟਰਸਾਈਕਲ ਵਾਲੇ ਸੀ।
ਹਾਂ, ਨਹੀਂ, ਕੌਣ ਸੀ ਉਹ? ਮਤਲਬ ਕੀ ਲੱਗਦੇ ਤੇਰੇ?
ਮੇਰੇ ਕੋਈ ਨਹੀਂ ਲੱਗਦੇ ਸੀ।
ਤੈਨੂੰ ਕਿੱਥੋਂ ਲੈ ਕੇ ਆਏ ਸੀ ਉਹ?
ਮੈਨੂੰ ਘਰੋਂ ਲੈ ਗਿਆ ਸੀ।
ਘਰੋਂ?
ਹਾਂਜੀ।
ਨਹੀਂ, ਤੂੰ ਇਕੱਲਾ ਹੀ ਪਿਆ ਸੀ ਘਰੇ?
ਨਹੀਂ।
ਹਾਂ।
ਮੈਂ ਦੇਖਦਾ ਪਿਆ ਸੀ, ਮੇਰੀ ਵੱਡੀ ਕੁੜੀ ਸੀ।
ਹਾਂ।
ਉਹਨੇ ਦੋ ਮੁੰਡੇ ਬੁਲਾਏ, ਬੁਲਾ ਕੇ ਕਹਿੰਦੇ ਤੈਨੂੰ ਨਾ ਮੋਗੇ ਦਵਾਈ ਲੈਂਦਾ ਸੀ ਮੈਂ।
ਹੂੰ।
ਅਰੇ ਆ ਗਿਆ।
ਹੂੰ।
ਤੇ ਉਹ ਕਹਿੰਦੇ ਤੈਨੂੰ ਉੱਥੇ ਡਾਕਟਰ ਨੇ ਕਈ ਬੁਲਾਇਆ।
ਹੂੰ।
ਉਹ ਮੈਂ ਬਿਠਾ ਕੇ ਪਹੁੰਚਾ ਕੇ ਲਿਆਇਆ।
ਹੂੰ।
ਰਾਤ ਵਿੱਚ ਨਹਿਰ 'ਚ ਸੁੱਟਣ ਲੱਗੇ ਸੀ।
ਕਿੱਥੇ ਸਿੱਟਣ ਲੱਗੇ ਸੀ?
ਨਹਿਰ 'ਚ।
ਅੱਛਾ, ਪਹਿਲਾਂ ਨਹਿਰ ਸਿੱਟਣ ਲੱਗੇ ਸੀ।
ਹਾਂ, ਫਿਰ ਉੱਥੇ ਸੁੱਟ ਕੇ ਆਇਆ ਨਹਿਰ 'ਚ।
ਤੇਰੀ ਕੁੜੀ ਕਿਹੜੇ ਪਿੰਡ ਵਿਆਹੀ ਆ?
ਮੇਰੀ ਇੱਕ ਕੁੜੀ ਗੁੜੇ ਆ।
ਇੱਕ ਕੁੜੀ ਗੁੜੇ ਵਿਆਹੀ ਆ।
ਹਾਂਜੀ।
ਦੂਜੀ?
ਇੱਕ ਹੈਗਾ ਜਸਵਾਲ।
ਹੈਂ?
ਜਸਵਾਲ।
ਜੱਸੋਵਾਲ ਕਲਾਰਾ?
ਆਪਣਾ ਕਲਾਰਾ ਕੀ ਆ।
ਨਹੀਂ, ਜੱਸੋਵਾਲ।
ਹਾਂਜੀ।
ਦੋ ਕੁੜੀਆਂ ਹੀ ਆ ਬਸ?
ਦੋ ਕੁੜੀਆਂ ਸੀ, ਇੱਕ ਮੁੰਡਾ ਮੇਰਾ ਦਵਾਈ ਖਾ ਕੇ ਮਰ ਨਹੀਂ, ਫਾਹਾ ਲੈ ਕੇ ਮਰ ਗਿਆ ਸੀ।
ਦਵਾਈ ਖਾ ਕੇ ਮਰ ਗਿਆ। ਫਾਹਾ ਲੈ ਕੇ ਮਰ ਗਿਆ। ਤੇਰੇ ਤਿੰਨ ਬੱਚੇ ਸੀ?
ਦੋ ਕੁੜੀਆਂ, ਇੱਕ ਮੁੰਡਾ ਸੀ।
ਅੱਛਾ। ਬਾਪੂ, ਤੁਸੀਂ ਕੀ ਕੰਮ ਕਰਦੇ ਸੀ?
ਮੈਂ ਖਰਾਦ ਦਾ ਕੰਮ ਕਰਦਾ।
ਖਰਾਦ ਦਾ?
ਹਾਂਜੀ।
ਕਿੱਥੇ?
ਮੈਂ ਲੁਧਿਆਣੇ ਕਰਦਾ ਸੀ।
ਨਹੀਂ, ਲੁਧਿਆਣੇ ਕਿੱਥੇ, ਫੈਕਟਰੀ 'ਚ ਕਿਹੜੀ 'ਚ?
ਮੈਂ ਜਲੰਧਰ ਬਾਬਾ ਚੌਂਕ।
ਹੈਂ?
ਜਲੰਧਰ ਬਾਬਾ ਚੌਂਕ।
ਜਲੰਧਰ ਬਾਈਪਾਸ ਚੌਂਕ।
ਹਾਂਜੀ।
ਤੁਹਾਡਾ ਨਾਂ ਕੀ ਹੈ ਬਾਪੂ ਜੀ?
ਮੇਰਾ ਨਾਮ ਸੁਖਦੇਵ ਸਿੰਘ।
ਸੁਖਦੇਵ ਸਿੰਘ ਚਾਵਲਾ?
ਸੁਖਦੇਵ ਸਿੰਘ ਸੈਣੀ।
ਸੁਖਦੇਵ ਸਿੰਘ ਸੈਣੀ ਆ।
ਹਾਂਜੀ।
ਠੀਕ ਹੈ ਬਾਪੂ ਜੀ। ਤੁਹਾਡੇ ਪਿਤਾ ਜੀ ਦਾ ਕੀ ਨਾਂ?
ਮਹਿੰਦਰ ਸਿੰਘ ਸੀ।
ਮਹਿੰਦਰ ਸਿੰਘ ਸੀ। ਤੁਹਾਡੀ ਪਤਨੀ ਦਾ?
ਉਹ ਸੁਰਿੰਦਰ ਕੌਰ ਸੀ।
ਉਹ ਕਿੱਥੇ ਆ?
ਉਹ ਪੂਰੀ ਹੋ ਗਈ।
ਅੱਛਾ, ਉਹ ਵੀ ਪੂਰੀ ਹੋ ਗਈ। ਤੇ ਤੇਰਾ ਮੁੰਡਾ ਵਿਆਹਿਆ ਹੋਇਆ ਸੀ?
ਹਾਂਜੀ।
ਜਿਹੜਾ ਮੁੰਡਾ ਮਰ ਗਿਆ, ਉਹ ਵਿਆਹਿਆ ਹੋਇਆ ਸੀ?
ਨਹੀਂ ਜੀ, ਉਹ ਟੀਕੇ ਲਾਉਂਦਾ ਸੀ, ਦਵਾਈਆਂ ਟੀਕੇ ਲਾਉਂਦਾ ਸੀ।
ਅੱਛਾ, ਆਪਦੇ ਹੀ ਟੀਕੇ ਲਾਉਂਦਾ ਸੀ ਆਪ ਹੀ?
ਨਸ਼ਾ ਕਰਦਾ ਸੀ।
ਨਸ਼ਾ ਕਰਦਾ ਸੀ।
ਮਰ ਗਿਆ ਫਿਰ।
ਕੁੜੀਆਂ ਦੋਨੇ ਵਿਆਹੀਆਂ?
ਹਾਂ, ਦੋਨੋਂ ਕੁੜੀਆਂ।
ਕੁੜੀਆਂ ਤੇਰੇ ਘਰ ਵਾਲੀ ਦੇ ਹੁੰਦੇ ਹੁੰਦੇ ਵਿਆਹੀਆਂ ਗਈਆਂ ਸੀ?
ਹਾਂਜੀ, ਵਿਆਹੀਆਂ ਕੁੜੀਆਂ ਤਾਂ ਬਹੁਤ ਚਿਰ ਵਿਆਹੀਆਂ ਗਈਆਂ। ਕੁੜੀ ਪਹਿਲਾਂ ਦਿੱਲੀ ਇੱਕ ਵਿਆਹੀ ਸੀ, ਉਹ ਜਿਹੜੇ ਮੇਰੇ ਮਾਲਕ ਸੀ ਨਾ ਜਲੰਧਰ ਵਾਲੇ ਚੌਂਕ, ਉਹਨਾਂ ਨੇ ਵਿਆਹੀ ਸੀ 2 2 ਲੱਖ ਰੁਪਏ ਲਾ ਕੇ ਵਿਆਹੀ।
ਅੱਛਾ, ਮਾਲਕਾਂ ਨੇ। ਅੱਛਾ, ਉਹਨਾਂ ਨੇ ਲਾਇਆ ਸੀ 2 ਲੱਖ।
ਹਾਂਜੀ।
ਠੀਕ ਹੈ ਬਾਪੂ, ਵਧੀਆ ਹੱਸਦੀ ਵਸਦੀ ਹੈ ਘਰੇ ਆਪਦੇ?
ਹਾਂਜੀ।
ਕੁੜੀਆਂ ਖੁਸ਼ ਆ ਆਪਦੇ ਘਰੇ?
ਉਹਦੇ ਘਰ ਬੱਚਾ ਨਹੀਂ ਸੀ ਹੋਇਆ ਜੀ।
ਹੈਂ?
ਵੱਡੀ ਕੁੜੀ ਦੇ ਘਰ ਬੱਚਾ ਨਹੀਂ ਸੀ ਹੋਇਆ।
ਅੱਛਾ, ਫੇਰ?
ਫਿਰ ਛੋਟੀ ਕੁੜੀ, ਉਹ ਵੱਡੀ ਕੁੜੀ ਛੱਡ ਕੇ ਘਰੇ।
ਹੂੰ।
ਛੋਟੀ ਕੁੜੀ ਦਾ ਪ੍ਰਾਹੁਣਾ ਮਰ ਗਿਆ ਦਵਾਈ ਖਾ ਕੇ।
ਹੂੰ।
ਦੋਨੇ ਕੁੜੀਆਂ ਕਬਰ ਫਿਰ ਦੁਬਾਰਾ ਲੱਗਾ, ਇੱਕ ਕੁੜੀ ਦਾ ਚਾਰ ਵਾਰੀ ਵਿਆਹ ਕੀਤਾ। ਆਹ ਜਿਹੜੀ ਆ ਇੱਥੇ ਜਿਸ ਗਈ ਆ।
ਜਿਹੜੀ ਜੱਸੋਵਾਲ ਵਿਆਹੀ ਆ?
ਹਾਂ, ਇਹ ਚਾਰ ਵਾਰ ਵਿਆਹ ਕੀਤਾ ਮੈਂ।
ਚਾਰ ਵਾਰ ਵਿਆਹ ਕੀਤਾ। ਪਹਿਲਾਂ ਘਰ ਵਾਲਾ ਮਰ ਗਿਆ ਸੀ, ਬੱਚਾ ਨਹੀਂ ਸੀ ਹੋਇਆ।
ਨਾ।
ਦੂਜੇ ਦੇ ਘਰ ਵਾਲਾ ਵੀ ਮਰ ਗਿਆ ਸੀ, ਨਸ਼ੇ ਕਰਦਾ ਸੀ, ਉਹ ਵੀ ਵਿਆਹੀ ਦੁਬਾਰਾ।
ਹਾਂਜੀ।
ਹੁਣ ਠੀਕ ਆ, ਆਪਦੇ ਘਰੇ ਦੋਨਾਂ ਕੋਲੇ ਬੱਚੇ ਆ?
ਹਾਂਜੀ।
ਵੱਡੀ ਕੁੜੀ ਕੋਲੇ ਵੀ ਬੱਚੇ ਆ?
ਹਾਂ, ਇਹਦੀ ਕੁੜੀ ਦਾ ਵਿਆਹ ਕਰਤਾ।
ਅੱਛਾ, ਉਹਦੀ ਛੋਟੀ ਕੁੜੀ ਦੇ ਕੋਲੇ?
ਦੋ ਵੀ ਆ। ਉਹਦੀ ਇੱਕ ਕੁੜੀ ਆ, ਉਹ ਮੈਂ ਸਾਲ ਦੀ ਪਾਲੀ ਸੀ।
ਸਾਲ ਦੀ ਪਾਲੀ ਸੀ।
ਹਾਂਜੀ।
ਤੇ ਬਾਪੂ, ਤੇਰੇ ਕੋਲੇ ਆਪਦਾ ਘਰ ਹੈਗਾ?
ਮਕਾਨ ਤਾਂ ਹੈਗਾ ਜੀ।
ਹਾਂ।
ਉਹ ਮਕਾਨ ਦਾ ਤਾਂ ਰੌਲਾ ਕਰਕੇ ਪੈ ਗਿਆ ਨਾ।
ਕੀ ਰੌਲਾ ਪੈ ਗਿਆ?
ਰੌਲਾ ਇੱਦਾਂ ਸੀ ਜੀ, ਮੈਂ ਲਿਆ ਸੀ, ਮਕਾਨ ਲਿਆ ਸੀ 100 ਗਜ ਦਾ। ਮੈਨੂੰ ਕੋਈ ਕਹਿੰਦਾ, ਉਹ ਮੇਰੇ ਰਿਸ਼ਤੇਦਾਰ ਕਹਿੰਦਾ, ਅੱਧਾ ਆਪਣੇ ਘਰ ਵਾਲੇ ਦੇ ਨਾਂ ਲਵਾ ਦੇ। ਉਹ ਮੈਂ ਅੱਧਾ ਘਰ ਵਾਲੇ ਦੇ ਨਾਂ ਲਵਾ ਤਾ।
ਉਹ ਘਰ ਵਾਲੀ ਦੇ ਮਰਨ ਤੋਂ ਬਾਅਦ?
ਮੈਂ ਘਰ ਵਾਲੇ ਦੇ ਮਰੀ ਨੂੰ 3 ਕੁ ਮਹੀਨੇ ਹੋਏ ਸਾਰੇ।
ਅੱਛਾ, ਫਿਰ ਉਹ ਨਾ ਘਰ ਕਿੱਥੇ ਗਿਆ ਫਿਰ?
ਇਹ ਹੈਗਾ ਪੰਮੇ ਦੁਕਾਨਾਂ ਕੋਲ।
ਨਹੀਂ, ਫਿਰ ਤੂੰ ਆਪਦੇ ਘਰ ਕਾਹਤੋਂ ਨਹੀਂ ਰਹਿੰਦਾ?
ਹਾਂਜੀ।
ਘਰ ਦਾ ਰੌਲਾ ਪੈ ਗਿਆ ਕੋਈ?
ਹਾਂਜੀ।
ਕੀ ਰੌਲਾ ਪੈ ਗਿਆ?
ਉਹ ਇੱਦਾਂ ਸੀ ਨਾ, ਜਿਹੜਾ ਮੇਰਾ ਮੁੰਡਾ ਸੀ, ਇੱਕ ਦੂਜੇ ਪ੍ਰਧਾਨ ਦਾ ਮੁੰਡਾ ਸੀ। ਉਹ ਮੈਨੂੰ ਨਾ, ਮੇਰੀ ਘਰ ਵਾਲੀ ਦਾ ਮੈਨੂੰ ਉੱਥੇ ਜਾ ਕੇ ਕੁੱਟ ਜਾਂਦਾ, ਤੇਰਾ ਕੀ ਹੈਗਾ ਇੱਥੇ?
ਕੀ ਕਹਿੰਦੇ?
ਕਹਿੰਦਾ ਤੇਰਾ ਇੱਥੇ ਕੁਛ ਨਹੀਂ ਹੈ।
ਕੌਣ ਕਹਿੰਦਾ?
ਉਹ ਜਿਹੜਾ ਉਹ ਸੀਗਾ।
ਕੌਣ?
ਜਿਹੜਾ ਦੂਜਾ ਮੱਲੇ ਦਾ ਮੁੱਖ ਮਾਨ।
ਤੁਹਾਡੇ ਮਹੱਲੇ ਦਾ?
ਹਾਂ।
ਕਿਹੜੇ ਮਹੱਲੇ ਦਾ? ਗੁਰੂ ਨਾਨਕ ਨਗਰ ਦਾ?
ਹਾਂਜੀ।
ਤੁਸੀਂ ਗੁਰੂ ਨਾਨਕ ਨਗਰ ਚ ਰਹਿੰਦੇ ਹੋ?
ਹਾਂਜੀ।
ਆ ਮੈਂ ਗੱਲ ਸੁਣੀ ਸੀ ਰਾਤ ਜਿਹੜੀ ਮੁੰਡਿਆਂ ਕੋਲ, ਤੂੰ ਕਹਿੰਦਾ ਸੀ ਨਾ, ਤੈਨੂੰ ਸੂਏ ਤੇ ਲਾਹ ਗਏ ਸੀ?
ਸੂਏ ਤੇ ਸੁੱਟ ਗਏ ਸੀ।
ਸੁੱਟ ਗਏ ਸੀਗੇ।
3 ਵਜੇ।
3 ਵਜੇ।
ਹਾਂਜੀ। ਹਾਂ, ਲਿਖਿਆ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਸੁਖਦੇਵ ਸਿੰਘ ਜੀ ਸਾਡੇ ਕੋਲੇ ਰਾਤ ਪਹੁੰਚੇ ਆ। ਰਾਤ ਕਰੀਬ 9 ਵਜੇ ਬਾਪੂ ਸੁਖਦੇਵ ਸਿੰਘ ਜੀ ਨੂੰ ਪਮਾਲ ਪਿੰਡ ਤੋਂ ਵੀਰ ਛੱਡ ਕੇ ਗਏ ਸਾਡੇ ਕੋਲੇ। ਬਾਪੂ ਜੀ ਦੇ ਜਿਹੜੇ ਛੱਡ ਕੇ ਗਏ ਨੇ ਵੀਰ ਸੁਖਦੀਪ ਸਿੰਘ ਆ ਪਿੰਡ ਪਮਾਲੀ ਤੋਂ ਬਾਈ। ਤੇ ਬਾਪੂ ਜੀ ਨੂੰ ਨਾ ਸੂਏ ਦੇ ਕੋਲੇ ਛੱਡ ਗਿਆ ਸੀ ਕੋਈ। ਬਾਪੂ ਜੀ ਸ਼ਿਮਲਾਪੁਰੀ ਜੈਨ ਦੇ ਠੇਕੇ ਕੋਲੇ ਦੱਸਦੇ ਆ ਵੀ ਮੇਰਾ ਘਰ ਆ ਉੱਥੇ। ਜਿਹੜੀ ਗੱਲ ਬਾਪੂ ਜੀ ਦੱਸਦੇ ਆ, ਉਹ ਵੀਰਾਂ ਨੇ ਵੀ ਰਾਤ ਉਹੀ ਦੱਸੀ ਵੀ ਬਾਪੂ ਜੀ ਨੂੰ ਉੱਥੇ ਸੂਏ ਦੇ ਕੋਲੇ ਲਾਹ ਗਏ ਸੀ ਕੋਈ। ਤੇ ਆਪਣੇ ਅੱਜ ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਆ ਬਾਪੂ। ਤੇ ਸਰਦਾਰ ਸੁਖਦੇਵ ਸਿੰਘ ਸੈਣੀ ਹੱਥਾਂ ਨੂੰ ਦੇਖੋ ਕਿਵੇਂ ਲੈਟਰੀਨ ਲੱਗੀ ਹੋਈ ਆ।
ਇਸੇ ਹੱਥ ਨਾਲ ਬਾਪੂ ਕੁਛ ਖਾ ਰਿਹਾ। ਸ਼ਰਮ ਕਰੋ ਯਾਰ ਬਾਈ, ਸ਼ਰਮ ਕਰੋ ਉਹ ਸਮਾਜ ਦੇ ਠੇਕੇਦਾਰੋ, ਜਿਨ੍ਹਾਂ ਦੇ ਨਾਲ ਬਾਪੂ ਨੇ ਸਾਰੀ ਜ਼ਿੰਦਗੀ ਕਿਸੇ ਨਾਲ ਕੰਮ ਕੀਤਾ ਹੋਊ, ਕੋਈ ਰਿਸ਼ਤੇਦਾਰ ਬਾਪੂ ਦਾ, ਤਾਏ ਚਾਚੇ ਦਾ ਪੁੱਤ, ਕੋਈ ਭੈਣ ਭਰਾ, ਕੋਈ ਮਾਮੇ ਮਾਸੀ ਦਾ ਪੁੱਤ, ਬਾਈ ਕੋਈ ਵੀ ਨਹੀਂ ਬਚਿਆ ਯਾਰ, ਕੋਈ ਵੀ ਨਹੀਂ ਬਚਿਆ। ਅੱਜ ਸੁਖਦੇਵ ਸਿੰਘ ਨੂੰ ਇਹ ਕਹਿਣ ਵਾਲਾ ਵੀ ਮੈਂ ਤੇਰਾ ਭਰਾ ਵਾਂ, ਤੂੰ ਮੇਰਾ ਭਰਾ ਵਾਂ, ਕੋਈ ਵੀ ਨਹੀਂ ਬਚਿਆ। ਬਾਪੂ ਦਾ ਮੁੰਡਾ ਚਿੱਟੇ ਨੇ ਖਾ ਲਿਆ। ਬਾਪੂ ਕਹਿੰਦਾ ਟੀਕੇ ਲਾਉਂਦਾ ਸੀ ਆਪਦੇ। ਅੱਜ ਚਿੱਟੇ ਦਾ ਅਸਰ ਦੇਖੋ ਕੀ ਹੋ ਰਿਹਾ, ਸਾਡੇ ਪੀੜ੍ਹੀ ਖਤਮ ਹੋ ਗਈ। ਬਾਪੂ ਦੀ ਇੱਕ ਪੁੱਤ ਮਰ ਗਿਆ ਵਿਆਹ ਤੋਂ ਪਹਿਲਾਂ ਹੀ, ਬੱਚਾ ਕਿੱਥੋਂ ਹੋਣਾ ਸੀ, ਵੰਸ਼ ਅੱਗੋਂ ਕਿੱਥੇ ਚੱਲਣਾ ਸੀ? ਤੇ ਬਾਪੂ ਨੂੰ ਅਧਰੰਗ ਹੋ ਗਿਆ ਤੇ ਬਾਪੂ ਕਹਿੰਦਾ ਦੋ ਮੁੰਡੇ ਮੈਨੂੰ ਸੁੱਟਣ ਆਏ ਸੀ, ਉਹ ਨਹਿਰ 'ਚ ਸੁੱਟਣ ਬਾਰੇ ਕਹਿੰਦੇ ਸੀ, ਪਰ ਉਹ ਸੂਏ ਦੇ ਕੰਢੇ ਹੀ ਸੁੱਟ ਗਏ, ਕਿਉਂਕਿ ਬੰਦਾ ਮਾਰਨਾ ਕਿਤੇ ਸੌਖਾ ਬਾਈ? ਐਡਾ ਪੱਥਰ ਵਰਗਾ ਜਿਗਰਾ ਚਾਹੀਦਾ ਬੰਦੇ ਨੂੰ ਮਾਰਨ ਲਈ। ਪਰ ਉਹ ਐਡੇ ਮਾੜੇ ਬੰਦੇ, ਐਡੇ ਨਿਰਦਈ ਬੰਦੇ, ਤੇ ਦੁਪਹਿਰੇ 3 ਵਜੇ, ਤਿੱਖੜ ਦੁਪਹਿਰੇ ਬਾਪੂ ਨੂੰ ਸੜਕ ਤੇ ਸੁੱਟ ਕੇ ਚਲੇ ਗਏ ਆ। ਜਿਹਨੇ ਸਾਰੀ ਉਮਰ ਖਰਾਦ ਦਾ ਕੰਮ ਕੀਤਾ ਬਾਪੂ ਸਰਦਾਰ ਸੁਖਦੇਵ ਸਿੰਘ ਸੈਣੀ ਨੇ 22 ਸਾਲ, ਬਾਪੂ ਕਹਿੰਦਾ ਕੁਇਕ ਐਗਰੋ, ਕਿਹੜੇ ਬਾਪੂ ਕਿੱਥੇ? Agro
Agro equipment.
Agro equipment company ਦੇ ਵਿੱਚ ਬਾਪੂ ਜੀ ਨੇ ਖਰਾਦ ਦਾ ਕੰਮ ਕੀਤਾ ਸਾਰੀ ਜ਼ਿੰਦਗੀ।
22 ਸਾਲ।
22 ਸਾਲ। ਆਪਣੀਆਂ ਧੀਆਂ ਵਿਆਹੀਆਂ।
ਇੱਕ ਮਾਲਕ ਨੇ ਮੇਰੀ ਤੇ ਵੱਡੀ ਕੁੜੀ ਦਾ ਵਿਆਹ, ਜਿਹੜੀ ਕੁੜੀ ਵਿਆਹੀ, ਉਹਨੇ ਕੀਤਾ।
ਮਾਲਕਾਂ ਨੇ ਕੀਤਾ ਸੀ?
ਹਾਂ ਜੀ, 2 ਲੱਖ।
ਤੇ ਹੁਣ ਬਾਪੂ ਈਸੇ ਵਾਲੇ, ਇੱਕ ਤੁਸੀਂ ਦੱਸਦੇ ਜੱਸੋ ਵਾਲ ਕੁੜੀ ਵਿਆਹੀ ਹੋਈ ਆ।
ਹਾਂਜੀ, ਹਾਂਜੀ।
ਇੱਕ ਗੁੜੇ ਪਿੰਡ ਵਿਆਹੀ ਆ।
ਗੁੜੇ ਵਿਆਹੀ ਆ।
ਜਵਾਈ ਦਾ ਕੀ ਨਾਂ ਗੁੜੇ ਵਾਲੇ ਦਾ?
ਗੁੜੇ ਦਾ ਨਾਂ ਹੈਗਾ ਛਿੰਦਾ।
ਛਿੰਦਾ?
ਹਾਂਜੀ।
ਉਹਦੇ ਬਾਪ ਦਾ ਕੀ ਨਾਂ?
ਬਾਪ ਦਾ ਨਾਂ ਨਹੀਂ ਪਤਾ ਜੀ।
ਤੇ ਛਿੰਦਾ ਕੀ ਕਰਦਾ?
ਉਹ ਆਪਣੇ ਪੈਸੇ ਪੂਸੇ ਦੇ।
ਹੈਂ?
ਸਿਕਿਉਰਿਟੀ ਗਾਰਡ ਦਾ ਕੰਮ ਕਰਦਾ।
ਸਿਕਿਉਰਿਟੀ ਗਾਰਡ ਦਾ।
ਹਾਂਜੀ।
ਤੇ ਤੂੰ ਉਹਨਾਂ ਦੇ ਘਰੇ ਰਹਿੰਦਾ ਸੀ ਹੁਣ?
ਨਹੀਂ। ਹਾਂ। ਮੈਂ ਤਾਂ ਉੱਥੇ ਲੁਧਿਆਣੇ ਸੀ।
ਹੈਂ?
ਲੁਧਿਆਣੇ ਸੀ।
ਲੁਧਿਆਣੇ ਕਿੱਥੇ ਰਹਿੰਦਾ ਸੀ ਹੁਣ ਤੂੰ?
ਇਹ ਆਪਣੇ ਗੁਰਦੁਆਰਾ ਭਗਤਾਂ ਧੰਨਾ ਜੀ।
ਹੈਂ?
ਗੁਰਦੁਆਰਾ ਭਗਤਾਂ ਧੰਨਾ ਜੀ।
ਗੁਰਦੁਆਰੇ?
ਧੰਨਾ ਜੀ।
ਗੁਰਦੁਆਰੇ ਧੰਨਾ ਜੀ?
ਹਾਂਜੀ।
ਅੱਛਾ, ਉੱਥੇ ਰਹਿੰਦੇ ਸੀ ਹੁਣ?
ਹਾਂਜੀ, ਪੰਮੇ ਦੀ ਦੁਕਾਨਾਂ ਕੋਲ।
ਪੰਮੇ ਦੀ ਦੁਕਾਨ, ਉੱਥੇ ਕਿਹਦੇ ਕੋਲ ਰਹਿੰਦੇ ਸੀ?
ਉੱਥੇ ਬਿਮਾਰ ਪਿਆ ਰਹਿੰਦਾ ਸੀ ਮੈਂ।
ਕਿੱਥੇ, ਬਾਹਰ ਹੀ ਸੜਕ ਤੇ ਹੀ?
ਨਹੀਂ, ਅੰਦਰ ਮੰਜੇ ਤੇ।
ਘਰ ਸੀ ਕਿਸੇ ਦਾ ਉਹ?
ਮੈਂ ਉਹੀ ਜਿਹੜਾ ਘਰ ਵਾਲੀ ਦਾ ਨਾਂ ਸੀ ਨਾ।
ਜਿਹੜਾ ਘਰ ਵਾਲੀ ਦੇ ਨਾਂ ਸੀ ਘਰ। ਤੇ ਉੱਥੋਂ ਫਿਰ ਤੂੰ ਪਮਾਲੀ ਕਿਵੇਂ ਪਹੁੰਚ ਗਿਆ ਸੂਏ ਤੇ?
ਹਾਂਜੀ, ਉੱਥੇ ਬਿਠਾ ਕੇ ਗਏ ਨਾ, ਮੈਨੂੰ ਕਹਿੰਦੇ ਤੈਨੂੰ ਮੋਗੇ ਦਵਾਈ ਦਵਾਉਣੀ ਆ।
ਕੌਣ ਕਹਿੰਦੇ?
ਉਹ ਜਿਹੜੇ ਲੈ ਗਏ ਮੁੰਡੇ।
ਉਹ ਕੌਣ ਸੀ ਮੁੰਡੇ?
ਇਹ ਨਹੀਂ ਪਤਾ ਮੈਨੂੰ ਕੌਣ ਸੀ।
ਕਿਹਨੇ ਭੇਜਿਆ ਸੀ ਉਹਨਾਂ ਨੂੰ?
ਉਹ ਮੇਰੀ ਵੱਡੀ ਕੁੜੀ ਨੇ।
ਵੱਡੀ ਕੁੜੀ ਕਿੱਥੇ ਵਿਆਹੀ ਆ?
ਗੁੜੇ।
ਗੁੜੇ, ਗੁੜਿਆਂ ਵਾਲੀ ਕੁੜੀ ਨੇ?
ਹਾਂ।
ਕੋਈ ਨਾਂ ਕੁੜੀ ਦਾ ਗੁੜਿਆਂ ਵਾਲੀ ਦਾ?
ਉਹਦਾ ਨਾਂ ਜੀਤੇ ਆ।
ਜੀਤੇ। ਜਿਹੜੀ ਜੱਸੋਵਾਲ ਵਾਲੀ ਕੁੜੀ, ਉਹਦਾ ਕੀ ਨਾਂ?
ਉਹਦਾ ਨਾਂ ਦਲਜੀਤ ਆ।
ਹੈਂ?
ਦਲਜੀਤ ਆ।
ਗੁਰਦੀਪ?
ਦਲਜੀਤ।
ਦਲਜੀਤ?
ਹਾਂਜੀ।
ਅੱਛਾ, ਇਹਦਾ ਨਾਂ ਜੀਤੇ ਆ।
ਹਾਂਜੀ।
ਗੁੜਿਆਂ ਵਾਲੀ ਦਾ।
ਹਾਂਜੀ।
ਜੀਤੇ ਵਾਲੀ ਕੁੜੀ ਨੇ, ਸੌਰੀ, ਗੁੜਿਆਂ ਵਾਲੀ ਕੁੜੀ ਨੇ ਕਿਹਾ ਵੀ ਆ ਮੁੰਡਿਆਂ ਦੇ ਨਾਲ ਜਾ ਕੇ ਦਵਾਈ ਲੈ ਆ ਮੋਗਿਓਂ।
ਹਾਂ, ਹੋ ਗਿਆ।
ਫਿਰ ਉਹ ਲੈ ਕੇ ਗਏ ਮੋਗੇ?
ਨਾ।
ਉਹਨਾਂ ਨੇ ਕੀ ਕੀਤਾ ਫਿਰ?
ਕੁਛ ਨਹੀਂ, ਉੱਥੇ ਸਿੱਧੇ ਚਲੇ ਗਏ। ਸਿੱਧੇ ਉੱਧਰ ਪਤਾ ਨਹਿਰੋਂ ਨਹਿਰ ਪਾ ਗਏ, ਮੁੜਿਆ।
ਹਾਂ, ਨਹਿਰੋਂ ਨਹਿਰ ਪਾ ਲਈ ਉਹਨਾਂ ਨੇ।
ਹਾਂਜੀ।
ਮੋਟਰਸਾਈਕਲ ਦੇ ਵਿਚਾਲੇ ਬਿਠਾ ਲਿਆ?
ਮੋਟਰ ਦੇ ਵਿਚਾਲੇ ਬਿਠਾਇਆ ਸੀ।
ਅੱਛਾ, ਆਹੀ ਕੱਪੜਿਆਂ 'ਚ ਆਈ?
ਹਾਂਜੀ।
ਬੂਟ ਚੱਪਲਾਂ ਕੋਈ ਨਹੀਂ ਸੀ ਪਾਈਆਂ?
ਪਾਈਆਂ, ਚੱਪਲ ਉੱਥੇ ਡਿੱਗ ਪਈਆਂ।
ਉੱਥੇ ਡਿੱਗ ਪਈਆਂ।
ਰਾਜੇ ਇੱਕ ਤਾਂ ਮੈਨੂੰ ਦਵਾਈ ਦਾ ਇੰਤਜ਼ਾਮ ਕਰੋ, ਦਵਾਈ ਦਿਓ।
ਠੀਕ ਆ।
ਇੱਕ ਦੂਜੇ ਨੂੰ ਮੈਨੂੰ ਲੈਟਰਿੰਗ ਲਾ ਦਿਓ ਬਾਹਰ, ਲੈਟਰਿੰਗ ਮੈਂ।
ਠੀਕ ਆ ਬਾਪੂ, ਚੱਲ ਆ ਚੱਲੀਏ ਬਾਪੂ, ਨਹਾਉਣੇ ਆਪਾਂ ਬਾਪੂ ਪਹਿਲਾਂ ਤਾਂ। ਤੇ ਬਾਈ ਹੁਣਾਂ ਦਾ ਧੰਨਵਾਦ ਆ ਜਿਹੜੇ ਬਾਈ ਹੁਣੀ ਛੱਡ ਕੇ ਗਏ ਨੇ, ਸੁਖਦੇਵ ਸਿੰਘ, ਸਵਰਗਵਾਸੀ ਮੰਗੂ ਸਿੰਘ, ਪੰਚ ਹੈਗੇ ਨੇ ਬਾਈ, ਮੈਂਬਰ ਪੰਚਾਇਤ ਨੇ ਸੁਖਦੀਪ ਸਿੰਘ।
ਹਾਂਜੀ।
ਪਿੰਡ ਪਮਾਲੀ ਤੋਂ ਜਿਹੜੇ ਬਾਈ ਛੱਡ ਕੇ ਗਏ ਨੇ ਰਾਤ।
ਸਰਪੰਚ ਵੀ ਸੀ।
ਧੰਨਵਾਦ ਆ ਬਾਈ ਤੁਹਾਡਾ ਬਹੁਤ ਬਹੁਤ। ਤੇ ਚਲੋ ਆਓ, ਬਾਪੂ ਨੂੰ ਚੱਕੋ ਕਾਕਾ। ਚੱਲ ਬਾਪੂ।
ਹਾਂ, ਹਾਂ।
ਫਿਕਰ ਨਾ ਕਰ ਬਾਪੂ, ਤੂੰ ਆਪਦੇ ਪੁੱਤਾਂ ਕੋਲੇ ਆ ਗਿਆ ਹੁਣ। ਤੈਨੂੰ ਬਾਬਾ ਜੀ ਨੇ ਨਾ ਇੱਥੇ ਭੇਜਿਆ ਸਾਡੇ ਕੋਲੇ, ਉਹ ਤਾਂ ਸਿੱਟ ਗਏ ਸੀ ਸੂਏ ਤੇ।
ਹਾਂਜੀ, ਹਾਂਜੀ।
ਮਹਾਰਾਜ ਮਿਹਰ ਕਰੇ, ਅਸੀਂ ਤੇਰੀ ਸੇਵਾ ਕਰ ਸਕੀਏ ਬਾਪੂ। ਠੀਕ ਹੈ ਸੁਖਦੇਵ ਸਿਆਂ?
ਓਕੇ ਜੀ।
ਓ ਸੈਣੀ ਸਾਹਿਬ।
ਉਹ ਜੀ ਵਧੀਆ, ਮੈਂ ਤਾਂ ਆਪ ਹੀ ਸੇਵਾ ਕਰ ਰਿਹਾ।
ਦੇਖੋ, ਚੱਕੋ ਮੂੰਹ ਚੱਕ ਲਾ। ਬਾਪੂ, ਸਾਰੀ ਉਮਰ ਬਾਪੂ ਨੇ ਖਰਾਦ ਦਾ ਕੰਮ ਕੀਤਾ, ਰਾਮਗੜ੍ਹੀਆ ਬਾਪੂ, ਜਨਮ ਤੋਂ ਹੀ ਇੰਜੀਨੀਅਰ, ਪਰ ਅੱਜ ਸੁਖਦੇਵ ਸਿੰਘ ਦੇ ਹਾਲਾਤ ਦੇਖੋ ਕੀ ਆ। ਹੁਣ ਇਹ ਨਹੀਂ ਪਤਾ ਬਾਪੂ ਦੀ ਕੀ ਗਲਤੀ ਹੋਊ, ਬਾਪੂ ਸ਼ਰਾਬ ਜ਼ਿਆਦਾ ਪੀਂਦਾ ਸੀ, ਬਾਪੂ ਲੜਦਾ ਸੀ, ਗਾਲਾਂ ਕੱਢਦਾ ਸੀ, ਇਹ ਰੱਬ ਜਾਣਦਾ। ਪਰ ਅਸੀਂ ਜਨਰਲ ਡਾਇਰ ਨਹੀਂ ਹੈਗੇ, ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਆ, ਅਸੀਂ ਮੱਸੇ ਰੰਗੜ ਨਹੀਂ ਹੈਗੇ। ਸਾਡਾ ਫਰਜ਼ ਆ ਅਸੀਂ ਬਾਪੂ ਜੀ ਦੇ ਹਾਲਾਤਾਂ ਨੂੰ ਦੇਖ ਕੇ ਉਹਨਾਂ ਦੀ ਸੇਵਾ ਕਰੀਏ। ਪਰ ਬੜੀ ਦੁੱਖ ਦੀ ਗੱਲ ਆ, ਬਾਪੂ ਜਿਵੇਂ ਦੱਸਦਾ ਵੀ ਬਾਪੂ ਨੂੰ ਉੱਥੋਂ ਇਹ ਕਹਿ ਕੇ ਮੋਟਰਸਾਈਕਲ ਤੇ ਬਿਠਾ ਲਿਆਏ ਉਹ ਵੀ ਚੱਲ ਬਾਪੂ ਤੈਨੂੰ ਦਵਾਈ ਦਵਾ ਕੇ ਲਿਆਈਏ ਮੋਗੇ ਤੋਂ, ਤੇ ਸੁੱਟ ਗਏ ਉਹ ਪਮਾਲੀ ਪਿੰਡ ਦੇ ਸੂਏ ਤੇ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਸੁਖਦੇਵ ਸਿੰਘ ਸੈਣੀ, ਬਾਪੂ ਦੀ ਧਰਮ ਪਤਨੀ ਸੁਰਿੰਦਰ ਕੌਰ। ਬਾਪੂ ਦੋ ਭਰਾ ਸੀ, ਇੱਕ ਦਾ ਨਾਂ ਜਸਪਾਲ ਸਿੰਘ, ਇੱਕ ਦਾ ਨਾਂ ਸੁਖਦੇਵ ਸਿੰਘ। ਬਾਪੂ ਜੀ ਦੇ ਪਿਤਾ ਜੀ ਦਾ ਨਾਮ ਹੈ ਮਹਿੰਦਰ ਸਿੰਘ। ਬਾਪੂ ਦਾ ਰੂੰ ਪਿੰਜਣਾ ਲੱਗਿਆ ਹੁੰਦਾ ਸੀਗਾ, ਬੇਲਣਾ ਲੱਗਿਆ ਹੁੰਦਾ ਸੀ, ਬੇਲਣ।
ਚੱਕੀ ਵੀ ਲਾਈ।
ਚੱਕੀ ਵੀ ਸੀ। ਪਿੰਡ ਸੀਗਾ ਬਾਪੂ ਦਾ ਰਾਏਪੁਰ ਰਾਈਆਂ, ਜਲੰਧਰ ਕੋਲੇ, ਹੈ ਨਾ?
ਹਾਂ, ਫਿਲੌਰ ਤੋਂ 11 ਕਿਲੋਮੀਟਰ।
ਫਿਲੌਰ ਤੋਂ ਅੱਗੇ। ਉਸ ਤੋਂ ਬਾਅਦ ਬਾਪੂ ਦੀ ਮੈਰਿਜ ਹੋ ਜਾਂਦੀ ਆ, ਬਾਪੂ ਲੁਧਿਆਣੇ ਆ ਜਾਂਦਾ। ਬਾਪੂ ਦੇ ਦੋ ਧੀਆਂ ਤੇ ਇੱਕ ਪੁੱਤ ਹੁੰਦਾ। ਬਾਪੂ ਉਹਨਾਂ ਨੂੰ ਪਾਲਦਾ। ਪੁੱਤ ਬਾਪੂ ਦਾ ਜਵਾਨ ਹੋ ਜਾਂਦਾ। ਬਾਪੂ ਸਾਰੀ ਉਮਰ ਖਰਾਦ ਦਾ ਕੰਮ ਕਰਦਾ। ਪਹਿਲਾਂ ਤਾਂ ਇੱਥੇ ਐਗਰੋ ਇਕਵਿਪਮੈਂਟ ਕੰਪਨੀ 'ਚ 20-25 ਸਾਲ ਕੰਮ ਕੀਤਾ। ਫਿਰ ਲੀਲਾਵਤੀ, ਹੀਰਾਵਤੀ ਕੰਪਨੀ 'ਚ ਕੰਮ ਕੀਤਾ 16-17 ਸਾਲ।
ਲਾਓ ਨੰਬਰ, ਮੈਂ ਕਰ
ਹਾਂ, ਕਰਦੇ ਆ ਬਾਪੂ। ਫਿਰ ਧੀਆਂ ਵਿਆਹੁੰਦਾ, ਪੁੱਤ ਨਸ਼ੇ ਲੱਗ ਜਾਂਦਾ, ਟੀਕੇ ਲਾਉਣ ਲੱਗ ਜਾਂਦਾ, ਕੈਪਸੂਲ ਖਾਣ ਲੱਗ ਜਾਂਦਾ ਤੇ ਇੱਕ ਦਿਨ ਘਰ 'ਚ ਹੀ ਫਾਹਾ ਲੈ ਕੇ ਇਸ ਦੁਨੀਆ ਤੋਂ ਆਪਣੀ ਲੀਲਾ ਸਮਾਪਤ ਕਰ ਲੈਂਦਾ। ਬਾਪੂ ਟੁੱਟ ਜਾਂਦਾ। ਹੋ ਸਕਦਾ ਬਾਪੂ 'ਚ ਵੀ ਕੋਈ ਕਮੀ ਰਹੀ ਹੋਵੇ, ਰੱਬ ਹੀ ਜਾਣਦਾ। ਬਾਪੂ ਦੀ ਬੇਟੀ ਵਿਆਹੁੰਦੇ ਆ ਬਾਪੂ, ਉਹਦੇ ਦੋ ਜਵਾਕ ਹੁੰਦੇ ਆ, ਘਰ ਵਾਲੇ ਦੀ ਮੌਤ ਹੋ ਜਾਂਦੀ ਆ। ਉਹ ਕਿਵੇਂ ਮਰ ਜਾਂਦਾ ਬਾਪੂ ਜਵਾਈ?
ਉਹ ਇਹ ਖੂਨ ਦੀਆਂ ਉਲਟੀਆਂ ਲੱਗਦੀਆਂ।
ਖੂਨ ਦੀਆਂ ਉਲਟੀਆਂ ਲੱਗ ਜਾਂਦੀਆਂ। ਤੇ ਉਸ ਤੋਂ ਬਾਅਦ ਦੋ ਜਵਾਕਾਂ ਨੂੰ ਛੱਡ ਕੇ ਧੀ ਵੀ ਘਰੇ ਆ ਬਹਿੰਦੀ ਆ। ਉਹ ਜ਼ਮੀਨ ਹੁੰਦੀ ਆ 7-8 ਕਿੱਲੇ, ਉਹਦੇ ਪਿੱਛੇ ਘਰੇ ਕਲੇਸ਼ ਪੈਣ ਲੱਗ ਜਾਂਦਾ। ਫਿਰ ਉਹਦਾ ਦੁਬਾਰਾ ਵਿਆਹ ਕਰਦਾ ਬਾਪੂ। ਹੁਣ ਉਹ ਕਿੱਥੇ ਵਿਆਹੀ ਹੋਈ ਹੈ? ਗੁੜੇ?
ਹਾਂ, ਇੱਥੇ ਵਿਆਹੀ ਹੈ।
ਜੱਸੋਵਾਲ।
ਜੱਸੋਵਾਲ।
ਫਿਰ ਦੂਜੀ ਇੱਕ ਕੁੜੀ ਆ ਬਾਪੂ ਦੀ, ਉਹਨੂੰ ਗੁੜੇ ਪਿੰਡ ਬਾਪੂ ਵਿਆਹੁੰਦਾ। ਹੁਣ ਆਪਦੀਆਂ ਦੋਨੇ ਧੀਆਂ ਆਪਦੇ ਆਪਦੇ ਘਰੇ ਸੀ ਤੇ ਬਾਪੂ ਆਪਣੀ ਵਾਈਫ ਦੇ ਨਾਲ ਰਹਿੰਦਾ ਸੀ। ਧੀਆਂ ਇੱਕ ਜਿਹੜੀ ਧੀ ਜਿਹਦਾ ਪਹਿਲਾਂ ਘਰ ਵਾਲਾ ਮਰ ਗਿਆ, ਉਹਦਾ ਇੱਕ ਵਿਆਹ ਕੀਤਾ, ਉੱਥੋਂ ਇੱਕ ਦੋਹਤੀ ਹੁੰਦੀ ਆ ਬਾਪੂ ਦੇ, ਉਹ ਵੀ ਉੱਥੋਂ ਵੀ ਡਿਵੋਰਸ ਹੋ ਜਾਂਦਾ ਫਿਰ ਉਹਦਾ।
ਉਹ ਮੈਂ
ਜਿਹੜੀ ਦੋਹਤੀ ਆ ਕੁੜੀ ਤੇਰੇ ਕੋਲੇ, ਉਹਦਾ ਪਿਓ ਕਿੱਥੇ ਆ?
ਉਹਦਾ ਪਿਓ ਤਾਂ ਮਰ ਗਿਆ ਸੀ, ਦਵਾਈ ਖਾ ਕੇ।
ਦਵਾਈ ਖਾ ਕੇ ਮਰ ਗਿਆ। ਫਿਰ ਬਾਪੂ ਇੱਕ ਦੋਹਤੀ ਨੂੰ ਪਾਲਦਾ ਆਪਦੀ ਨੂੰ।
1 ਸਾਲ ਦੀ ਮੈਂ ਮੋਢੇ ਤੇ ਚੱਕ ਕੇ ਪਾਲੀ।
1 ਸਾਲ ਦੀ ਨੂੰ ਗੋਦੀ ਚੱਕ ਚੱਕ ਕੇ। ਉਸ ਤੋਂ ਬਾਅਦ ਬਾਪੂ ਬੁਢਾਪੇ ਵੱਲ ਨੂੰ ਜਾਂਦਾ। ਬਾਪੂ ਦਾ ਘਰ 'ਚ ਕੁਝ ਹਾਲਾਤ ਇਦਾਂ ਦੇ ਬਣ ਜਾਂਦੇ ਆ, ਉਹ ਅਸੀਂ ਬਿਆਨ ਨਹੀਂ ਕਰ ਸਕਦੇ।
ਹਾਂਜੀ, ਹਾਂਜੀ।
ਉਹ ਮੈਂ ਨਹੀਂ ਚਾਹੁੰਦਾ ਅਸੀਂ ਪਬਲਿਕਲੀ ਉਹ ਸਾਰਾ ਕੁਝ ਸ਼ੇਅਰ ਕਰੀਏ। ਫਿਰ ਬਾਪੂ ਵਿਚਾਰਾ ਆਪਣੇ ਘਰ ਦੇ ਵਿੱਚ ਐਂ ਰਹਿੰਦਾ ਜਿਵੇਂ ਬਗਾਨੇ ਘਰ 'ਚ ਰਹਿੰਦਾ ਹੋਵੇ। ਸਮਾਂ ਬੀਤਦਾ ਜਾਂਦਾ, ਘਰ ਲੈਂਦਾ ਜਿਹੜਾ ਬਾਪੂ 100 ਗਜ ਦਾ, 50 ਗਜ ਦਾ ਘਰ ਆਪਣੀ ਘਰ ਵਾਲੀ ਦੇ ਨਾਂ ਕਰਾ ਲੈਂਦਾ, 50 ਆਪਦੇ ਨਾਂ ਕਰਾ ਲੈਂਦਾ। ਫਿਰ ਜਦੋਂ ਘਰ 'ਚ ਹਾਲਾਤ ਬਾਪੂ ਦੇ ਇਦਾਂ ਹੋ ਜਾਂਦੇ ਆ ਵੀ ਜਿਹਦੀ ਕੋਈ ਪੁੱਛ ਗਿੱਛ ਨਹੀਂ ਘਰ 'ਚ, ਬਾਪੂ ਦੀ ਜਗ੍ਹਾ ਕੋਈ ਹੋਰ ਲੈ ਲੈਂਦਾ, ਤਾਂ ਫਿਰ ਜਿਉਂਦੇ ਜੀ ਮਰਨ ਹੋ ਜਾਂਦਾ। ਤਾਂ ਬਾਪੂ ਆਪਣਾ 50 ਗਜ ਥਾਂ ਕਿਸੇ ਨੂੰ ਵੇਚ ਦਿੰਦਾ। 10,000 ਮਹੀਨੇ ਦਾ ਕਮਾਉਂਦਾ, ਖਰਾਦੀ ਦਾ ਕੰਮ ਕਰਦਾ ਬਾਪੂ, ਆਪਦਾ ਵਧੀਆ ਰੋਟੀ ਪਾਣੀ ਖਾਈ ਜਾਂਦਾ। ਅਖੀਰ ਘਰ ਵਾਲੀ ਵੀ ਬਿਮਾਰ ਪੈ ਜਾਂਦੀ ਹੈ ਮੰਜੇ ਤੇ। ਫਿਰ ਬਾਪੂ ਮਗਰੋਂ ਆ ਕੇ ਜਿਵੇਂ ਘਰ ਵਾਲੀ ਬਿਮਾਰ ਹੋ ਗਈ, ਉਹਦਾ ਇਲਾਜ ਵੀ ਫਿਰ ਤੁਸੀਂ ਹੀ ਕਰਾਇਆ, ਉਹਨਾਂ ਨੇ ਨਹੀਂ, ਉਹਨੇ ਨਹੀਂ ਕਰਾਇਆ?
ਮੈਂ ਹੀ ਕਰਾਇਆ।
ਤਾਂ ਫਿਰ
3000 ਮਹੀਨੇ ਦਾ।
ਜਿਹੜਾ 50 ਗਜ ਘਰ ਵਾਲੀ ਦੇ ਨਾਂ ਤੇ ਸੀ, ਉਹਨੂੰ ਵੇਚ ਕੇ ਇੱਕ ਹੋਰ ਘਰ ਲਿਆ ਜਾਂਦਾ ਕੁੜੀਆਂ ਵੱਲੋਂ। ਫਿਰ ਬਾਪੂ ਅਧਰੰਗ ਹੋ ਜਾਂਦਾ ਬਾਪੂ ਨੂੰ। ਬਾਪੂ ਦੇ ਅਧਰੰਗ ਤੋਂ ਮਹੀਨੇ ਬਾਅਦ ਬਾਪੂ ਦੀ ਘਰ ਵਾਲੀ ਵੀ ਚੱਲ ਵਸਦੀ, ਉਹ ਵੀ ਬਿਮਾਰ ਰਹਿੰਦੀ, ਸ਼ੂਗਰ ਸ਼ਾਗਰ ਸੀ, ਪੈਰ ਗਲ ਜਾਂਦੇ ਉਹਦੇ ਜਮਾਂ। ਜੋ ਬੀਜਦਾ ਬੰਦਾ ਉਹੀ ਵੱਢੀ ਜਾਂਦਾ। ਫਿਰ ਬਾਪੂ ਅਧਰੰਗ ਹੋਇਆ ਪਿਆ, ਥੱਲੇ ਚੀਕਾਂ ਮਾਰਦਾ, ਲਿਟਦਾ, ਵਿੱਚੇ ਹੀ ਲੈਟਰਿਨ ਬਾਥਰੂਮ ਹੋ ਰਿਹਾ। ਤਾਂ ਬਾਪੂ ਨੂੰ ਵੱਡੀ ਕੁੜੀ ਕਹਿੰਦੀ ਆ ਵੀ ਬਾਪੂ, ਆ ਮੁੰਡਿਆਂ ਦੇ ਨਾਲ ਚਲੇ ਜਾ, ਤੈਨੂੰ ਮੋਗੇ ਦਵਾਈ ਦਵਾ ਕੇ ਲੈ ਕੇ ਆਉਣਗੇ, ਤੇਰਾ ਅਧਰੰਗ ਠੀਕ ਹੋ ਜੂ। ਤੇ ਮੁੰਡੇ ਬਾਪੂ ਨੂੰ ਇੱਕ ਮੋਟਰਸਾਈਕਲ ਚਲਾਉਂਦਾ, ਇੱਕ ਵਿਚਾਲੇ ਚੱਕ ਕੇ ਬਿਠਾ ਲੈਂਦੇ ਤੇ ਇੱਕ ਪਿੱਛੇ ਬਹਿ ਜਾਂਦਾ। ਤੇ ਬਾਪੂ ਨੂੰ ਲੈ ਕੇ ਮੋਟਰਸਾਈਕਲ ਨਹਿਰੇ ਨਹਿਰ ਪੈ ਜਾਂਦੇ ਆ। ਪਹਿਲਾਂ ਤਾਂ ਕਹਿੰਦੇ ਆ ਵੀ ਇਹਨੂੰ ਨਹਿਰ ਸੁੱਟ ਦਈਏ, ਫਿਰ ਕਹਿੰਦੇ ਤੈਨੂੰ ਮੋਗੇ ਲੈ ਕੇ ਜਾਣਾ ਦਵਾਈ ਦਵਾਉਣ। ਨਹਿਰੇ ਨਹਿਰ ਕੱਢ ਕੇ ਗਾਂਹ ਲੈ ਆਉਂਦੇ ਆ। ਆਹ ਹਸਨਪੁਰ ਪਿੰਡ ਦੇ ਨਾਲ ਪਮਾਲ ਪਿੰਡ ਆ, ਪਮਾਲੀ, ਤੇ ਉੱਥੇ ਪਮਾਲੀ ਦੇ ਪਿੰਡ ਦੇ ਸੂਏ ਦੇ ਕੰਢੇ ਤੇ ਸੁੱਟ ਜਾਂਦੇ ਆ। ਤਿੱਖੜ ਦੁਪਹਿਰੇ 3 ਵਜੇ। ਗਰਮੀ ਦੇਖੋ ਕਿੰਨੀ ਆ। ਆਹ ਹੁਣ ਵੀ ਤੁਸੀਂ ਦੇਖੋ, ਅਸੀਂ ਚੋਈ ਜਾਂਦੇ ਆ ਬੈਠੇ ਪਿਓ ਪੁੱਤ। ਬਾਪੂ ਦਾ ਕੀ ਹਾਲ ਸੀ, ਉਹ ਵੀ ਤੁਸੀਂ ਦੇਖਿਆ ਵੀਡੀਓ 'ਚ।
ਕਿਸ ਹਾਲਤ ਦੇ ਵਿੱਚ ਬਾਈ ਨੂੰ, ਬਾਪੂ ਜੀ ਨੂੰ ਉਹ ਵੀਰੇ ਹੁਣੀ ਚੱਕ ਕੇ ਲੈ ਕੇ ਆਏ ਆ। ਉਹ ਰਾਤ ਇੱਥੇ ਸਾਡੇ ਕੋਲੇ ਕਰੀਬ 10 ਵਜੇ ਬਾਈ ਲੈ ਕੇ ਆਏ। ਉਹਨਾਂ ਨੇ ਸਾਨੂੰ ਵੀਡੀਓ ਭੇਜੀ, ਉਹ ਵੀਡੀਓ ਵੀ ਅਸੀਂ ਅਟੈਚ ਕੀਤੀ ਹੈ ਪੂਰੀ, ਦੇਖਿਓ। ਤਾਂ ਬਾਪੂ ਦੱਸਦਾ ਵੀ ਮੇਰੀ ਧੀ ਨੇ ਮੈਨੂੰ ਦੋ ਮੁੰਡਿਆਂ ਨੂੰ ਚੁਕਾ ਕੇ ਇੱਥੇ ਭੇਜਤਾ। ਬਾਪੂ ਦੀ ਇੱਕ ਬੇਟੀ ਗੁੜੇ ਪਿੰਡ ਵਿਆਹੀ ਹੋਈ ਆ, ਇੱਕ ਬੇਟੀ ਬਾਪੂ ਦੀ ਜੱਸੋਵਾਲ ਵਿਆਹੀ ਹੋਈ ਆ। ਪਹਿਲਾਂ ਵੀ ਬੱਚੇ ਸੀ ਉਹਨਾਂ ਦੇ, ਫਿਰ ਦੋ ਵਿਆਹ ਹੋਏ, ਹੁਣ ਇੱਕ ਬੇਟੀ ਆ ਨਿੱਕੀ ਜਿਹੀ, ਬਾਪੂ ਦੱਸਦਾ ਉਹਨਾਂ ਦੀ ਹੋਰ ਇੱਕ ਬੇਟੀ 23-24 ਸਾਲ ਦੀ ਜਿਹੜੀ ਬਾਪੂ ਨੇ ਪਾਲੀ, ਉਹ ਵੀ ਹੁਣ ਉਸੇ ਘਰ 'ਚ ਹੀ ਰਹਿੰਦੇ ਜਿੱਥੋਂ ਬਾਪੂ ਨੂੰ ਕੱਲ੍ਹ ਚੱਕ ਕੇ ਲੈ ਕੇ ਆਏ ਆ ਉਹ ਬਾਈ। ਹੁਣ ਇਹਦੇ ਵਿੱਚ ਕੌਣ ਗਲਤ ਕੌਣ ਸਹੀ, ਇਹ ਤਾਂ ਰੱਬ ਹੀ ਜਾਣਦਾ।
ਹਾਂਜੀ, ਤਾਂ ਰੱਬ ਹੀ ਜਾਣਦਾ।
ਪਰ ਇੱਕ ਗੱਲ ਆ ਵੀ ਮਾਂ ਪਿਓ ਕਿੰਨੇ ਕੁ ਮਾੜੇ ਹੋਣ, ਜਿੰਨੇ ਵੀ ਮਾੜੇ ਹੋਣ ਮਰਜ਼ੀ, ਉਹਨਾਂ ਨੂੰ ਐ ਨਹੀਂ ਸੁੱਟੀਦਾ। ਇਹ ਚੱਲ ਨਹੀਂ ਸਕਦਾ, ਇੱਕ ਕਦਮ ਵੀ ਉੱਠ ਨਹੀਂ ਸਕਦਾ। ਇਹ ਆਪੇ ਤਾਂ ਸ਼ਿਮਲਾਪੁਰੀ ਤੋਂ ਜੈਨ ਦੇ ਠੇਕੇ ਦੇ ਕੋਲੋਂ, ਗੁਰੂ ਨਾਨਕ ਨਗਰ ਦੇ ਵਿੱਚੋਂ, 3 ਨੰਬਰ ਗਲੀ ਦੇ ਵਿੱਚੋਂ ਇੱਥੇ ਤੱਕਰ ਤਾਂ, ਪਮਾਲ ਤੱਕਰ, ਸੂਏ ਤੱਕਰ ਤਾਂ ਪਹੁੰਚ ਨਹੀਂ ਸਕਦਾ।
ਭਾਜੀ, ਪਤਾ ਮੈਂ ਠੀਕ ਵੀ ਹੋ ਜਾਣਾ ਸੀ ਜੇ ਮੈਂ ਇਹਨੂੰ ਰੋਟੀ ਦਿੱਤੀ ਹੁੰਦੀ ਨਾ, ਰੋਟੀ ਦਿੱਤੀ ਨਹੀਂ ਮੈਨੂੰ।
ਕਿਹਨੇ ਨਹੀਂ ਦਿੱਤੀ ਰੋਟੀ?
ਆਹ ਕੁੜੀਆਂ ਨੇ।
ਕਿਉਂ, ਰੋਟੀ ਕਾਹਤੋਂ ਨਹੀਂ ਦਿੰਦੇ ਸੀ?
ਬਸ ਜੇ ਮਾੜੀ ਜਿਹੀ ਰੋਟੀ ਮੈਂ ਕਦੀ ਚੌਲ ਬਣਾ ਕੇ, ਨਹੀਂ ਚੌਲ, ਖੱਟੇ ਚੌਲ।
ਘਰ 'ਚ ਕੌਣ ਕੌਣ ਸੀ ਹੋਰ ਤੇਰੇ ਨਾਲ ਰਹਿੰਦਾ?
ਉਹ ਛੋਟੀ ਕੁੜੀ, ਵੱਡੀ ਕੁੜੀ।
ਹਾਂ। ਵੱਡੀ ਕੁੜੀ ਰਹਿੰਦੀ ਸੀ, ਦਲਜੀਤ, ਬੇਬੀ ਕਿ ਜੀਤੇ?
ਬੇਬੀ। ਜੀਤੇ ਵੀ।
ਨਹੀਂ, ਨਾਲੇ ਤੂੰ ਕਹਿੰਦਾ ਗੁੜੇ ਰਹਿੰਦੇ ਆ ਕਿ ਲੁਧਿਆਣੇ ਰਹਿੰਦੇ ਹੁਣ ਉਹ?
ਉਹ ਲੁਧਿਆਣੇ ਚਲੀ ਗਈ ਨਾ।
ਅੱਛਾ, ਹੁਣ ਉਹਦੀਆਂ ਕੁੜੀਆਂ ਦੋਨੇ ਲੁਧਿਆਣੇ ਰਹਿੰਦੀਆਂ ਹੁਣ?
ਨਹੀਂ, ਕੁੜੀਆਂ ਤਾਂ ਸੀ ਨਾ, ਭੋਗ ਪਿਆ ਸੀ, ਭੋਗ ਤੋਂ ਬਾਅਦ ਉੱਥੇ ਰਹਿ ਪਈ।
ਅੱਛਾ, ਮਾਂ ਦੇ ਭੋਗ ਤੋਂ ਬਾਅਦ 3 ਮਹੀਨੇ ਹੋ ਗਏ, ਹੁਣ ਉੱਥੇ ਹੀ ਰਹਿਣ ਲੱਗ ਗਈਆਂ, ਕਿਉਂਕਿ ਉਹ ਘਰ ਸੀ ਜਿਹੜਾ ਉਹ ਮਾਂ ਦੇ ਨਾਂ ਸੀ, ਉਹ ਘਰ ਜਿਹੜਾ ਨਵਾਂ ਲਿਆ ਸੀ, ਹੁਣ ਉੱਥੇ ਹੀ ਰਹਿਣ ਲੱਗ ਗਈਆਂ ਮਾਂ ਦੇ ਭੋਗ ਤੋਂ ਬਾਅਦ। ਹੌਲੀ ਹੌਲੀ ਬਾਪੂ ਹੀ ਘਰੋਂ ਕੱਢਤਾ, ਕਿਉਂਕਿ ਉਹ ਘਰ ਤਾਂ ਹੁਣ ਉਹਨਾਂ ਦਾ ਹੋ ਗਿਆ। ਇਹ ਵਿੱਚ ਹੀ ਹੱਗੀ ਜਾਂਦਾ ਸੀ, ਵਿੱਚ ਹੀ ਮੂਤੀ ਜਾਂਦਾ ਸੀ, ਇਹਨੂੰ ਹੀ ਕੱਢਤਾ ਘਰ ਤੋਂ। ਰੋਟੀ ਤਾਂ ਘੱਟ ਦਿੰਦੇ ਸੀ, ਮੁਸ਼ਕ ਬਹੁਤ ਮਾਰਦਾ ਸੀ। ਬੜੀਆਂ ਸਟੋਰੀਆਂ ਆਉਂਦੀਆਂ ਸਾਡੇ ਕੋਲ ਇਦਾਂ ਦੀਆਂ। ਕਾਰਨ ਇਹੀ ਰਿਹਾ ਵੀ ਜਿਹੜੇ ਬਾਪ ਨੇ ਪਾਲਿਆ ਸੀ, ਜੰਮਿਆ ਸੀ, ਉਹੀ ਸੁੱਟਤਾ। ਕਹਿੰਦੇ ਪੁੱਤ ਕਪੁੱਤ ਹੋ ਜਾਂਦੇ ਆ, ਪਰ ਧੀਆਂ ਵੀ ਅੱਜ ਐ ਹੋ ਗਈਆਂ। ਕਿੰਨਾ ਕੁ ਸਮਾਂ ਸੀ ਬਾਪੂ ਕੋਲੇ?
ਮੈਂ 5:30 ਵਜੇ, 5:30 ਵਜੇ ਉੱਥੋਂ ਚੱਲ ਪੈਣਾ ਜਿੰਦਾ ਲਾ ਕੇ, ਮੈਨੂੰ ਅੰਦਰ ਹੀ ਬੰਦ ਕਰ ਦੇਣਾ, ਗਰਮੀ 'ਚ ਮਰਦਾ ਰਿਹਾ ਮੈਂ।
ਕਿਵੇਂ?
ਯਾਨੀ ਕਿ 5:30 ਵਜੇ ਜਿੰਦਾ ਲਾਉਣਾ ਤੇ ਮੈਨੂੰ ਅੰਦਰ ਹੀ ਬੰਦ ਕਰ ਦਿੰਦੇ।
5:30 ਵਜੇ ਕਦੋਂ, ਸ਼ਾਮ ਨੂੰ ਕਿ ਸਵੇਰੇ?
ਸ਼ਾਮ ਨੂੰ।
ਕਿਉਂ?
ਬਸ।
ਕਿੱਥੇ ਚਲੇ ਜਾਂਦੇ ਸੀ ਆਪ?
ਰਿਸ਼ਤੇਦਾਰਾਂ ਘਰੇ।
ਹੈਂ?
ਰਿਸ਼ਤੇਦਾਰਾਂ ਘਰੇ ਬਹਿ ਜਾ ਕੇ।
ਤੂੰ ਅੰਦਰ ਪਿਆ ਰਹਿੰਦਾ ਸੀ?
ਮੈਂ ਅੰਦਰ ਪਿਆ ਰਹਿੰਦਾ।
ਜਦੋਂ ਬਾਪੂ ਤੈਨੂੰ ਅਧਰੰਗ ਹੋਇਆ, ਉਦੋਂ ਸਰੀਰ ਤੇਰਾ ਇੰਨਾ ਪਤਲਾ ਜਿਹਾ ਹੀ ਸੀਗਾ ਤੂੰ?
ਨਹੀਂ।
ਤਕੜਾ ਸੀ? ਬਾਪੂ ਦੇ ਜਿਹੜਾ ਮਾਲਕਾਂ ਦੇ ਕੰਮ ਨੰਬਰ ਦਿੱਤਾ ਬਾਪੂ ਨੇ।
ਨੰਬਰ।
ਜੇ ਸਾਡੀ ਵੀਡੀਓ ਨੂੰ ਦੇਖਦੀਆਂ ਨਾ ਭੈਣਾਂ, ਮੈਂ ਤਾਂ ਜੀ ਪਤਾ ਕੀਤਾ, ਉੱਥੋਂ ਪਤਾ ਨਹੀਂ ਲੱਗਿਆ ਸਾਨੂੰ। ਗੁੜੇ ਪਿੰਡ ਵੀ ਪਤਾ ਕੀਤਾ, ਜੱਸੋਵਾਲ ਵੀ, ਉੱਥੇ ਹਜੇ ਸਾਨੂੰ ਪੂਰੀ ਜਾਣਕਾਰੀ ਮਿਲੀ ਨਹੀਂ ਗੀ, ਨਾ ਕੋਈ ਨੰਬਰ ਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਸ਼ਾਇਦ ਕੋਈ ਬਾਪੂ ਦਾ ਧੀ ਜਵਾਈ ਇਸ ਵੀਡੀਓ ਨੂੰ ਦੇਖ ਲਵੇ, ਸ਼ਾਇਦ ਉਹਨਾਂ ਨੂੰ ਕੋਈ ਮਾੜੀ ਮੋਟੀ ਦੁੱਖ ਤਕਲੀਫ ਲੱਗੇ ਵੀ ਯਾਰ ਸਾਡਾ ਪਿਓ ਆ, ਚੱਲ ਫੇਰ ਵੀ ਕੋਈ ਗੱਲ ਨਹੀਂ, ਤੇ ਉਹ ਮਿਲ ਜਾਣ ਆ ਕੇ ਬਾਪੂ। ਤੇ ਬਾਪੂ ਦੀ ਸੇਵਾ ਅਸੀਂ ਕਰ ਲਾਂਗੇ ਹੁਣ, ਬਸ ਤੁਸੀਂ ਮਿਲ ਹੀ ਜਾਓ। ਬਾਪੂ ਨੂੰ ਅਸੀਂ ਸਾਂਭ ਲਾਂਗੇ ਹੁਣ। ਬਾਪੂ ਆ ਗਿਆ ਆਪਦੇ ਘਰੇ, ਬਾਪੂ ਆ ਗਿਆ ਆਪਦੇ ਸਹੀ ਟਿਕਾਣੇ ਤੇ। ਹੁਣ ਜਿਹੜੇ ਐਡਰੈਸ ਤੇ ਤੁਸੀਂ ਲਾਹ ਕੇ ਗਏ ਸੀ, ਉਹੀ ਅਸਲ ਐਡਰੈਸ ਸਹੀ ਸੀ, ਉਹੀ ਗਾਂਹ ਬਾਪੂ ਦਾ ਰਾਹਗੀਰ ਬਣਨਾ ਸੀ ਸੁਖਦੇਵ ਸਿੰਘ, ਸੁਖਦੀਪ ਸਿੰਘ ਸੌਰੀ, ਜਿਹੜਾ ਬਾਈ ਇੱਥੇ ਛੱਡ ਕੇ ਗਿਆ ਬਾਪੂ, ਸਨ ਆਫ, ਨਹੀਂ, ਸੁਖਦੀਪ ਸਿੰਘ, ਪਿੰਡ ਪਮਾਲੀ ਤੋਂ ਬਾਈ। ਤੇ ਬਾਕੀ ਜਿਹੜੇ ਹੋਰ ਸਾਥੀ ਉਹਦੇ ਨਾਲ ਆਏ ਸੀ ਸਾਰੇ, ਉਹਨਾਂ ਸਾਰਿਆਂ ਦਾ ਧੰਨਵਾਦ ਆ ਬਾਈ ਤੁਹਾਡਾ, ਜਿਹੜਾ ਤੁਸੀਂ ਇਹ ਉਪਰਾਲਾ ਕੀਤਾ। ਜਿਉਂਦੇ ਵਸਦੇ ਰਹੋ। ਗਰਮੀ ਅੱਜ ਇੰਨੀ ਜ਼ਿਆਦਾ, ਜੇ ਕਿਤੇ ਬਾਪੂ ਰਾਤ ਕੱਟ ਜਾਂਦਾ ਨਾ ਉੱਥੇ, ਪਤਾ ਨਹੀਂ ਕੀ ਹੋਣਾ। ਧੰਨਵਾਦ ਬਾਈ ਤੁਹਾਡਾ। ਵਾਹਿ ਖਾਲਸਾ।